ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਕਿਸੇ ਨੂੰ ਮੰਨ ਲੈਣਾ ਆਪਣਾ ਖੁਦਾ, ਕਿਸੇ ਨੂੰ ਮੰਨ ਲੈਣਾ ਆਪਣਾ ਖੁਦਾ, ਫਿਰ ਉਸ ਦੀ ਇਬਾਦਤ 'ਚ ਬਹਿਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਛੱਡ ਕੇ ਹੰਝੂ ਕਿਸੇ ਦੀ ਅੱਖ ਦਾ, ਛੱਡ ਕੇ ਹੰਝੂ ਕਿਸੇ ਦੀ ਅੱਖ ਦਾ, ਸਿੱਪੀਆਂ 'ਚੋਂ ਮੋਤੀ ਭਾਲਦੇ ਰਹਿਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਪਰਿੰਦਿਆਂ ਦਾ ਉੱਡ ਜਾਣਾ ਸੰਝ ਸਵੇਰੇ, ਪਰਿੰਦਿਆਂ ਦਾ ਉੱਡ ਜਾਣਾ ਸੰਝ ਸਵੇਰੇ, ਤੇ ਆਲ੍ਹਣਿਆਂ ਦਾ ਉਡੀਕਦੇ ਰਹਿਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ। ਜਦ ਸਮੁੰਦਰ ਦੇ ਅੰਦਰ ਹੁੰਦੀ ਹੈ ਖਲਬਲੀ, ਜਦ ਸਮੁੰਦਰ ਦੇ ਅੰਦਰ ਹੁੰਦੀ ਹੈ ਖਲਬਲੀ, ਫਿਰ ਸ਼ੁਰੂ ਹੋਵੇ ਲਹਿਰਾਂ ਦਾ ਚੜ੍ਹਨਾ, ਲਹਿਰਾਂ ਦਾ ਲਹਿਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਪਿਆਰ, ਮੁਹੱਬਤ, ਇਸ਼ਕ ਜੇ ਪ੍ਰਵਾਨ ਹੋਵੇ, ਪਿਆਰ, ਮੁਹੱਬਤ, ਇਸ਼ਕ ਜੇ ਪ੍ਰਵਾਨ ਹੋਵੇ, ਫਿਰ ਕਿਸੇ ਨੇ ਖੁਦਾ ਤੋਂ ਕੀ ਲੈਣਾ? ਫਿਰ ਕਿਸੇ ਨੇ ਖੁਦਾ ਤੋਂ ਕੀ ਲੈਣਾ? ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਕਿ ਸੁੱਖ ਅੰਦਰੋਂ ਅੰਦਰੀ ਰੋਜ਼ ਹੈ ਜਲਦਾ, ਕਿ ਸੁੱਖ ਅੰਦਰੋਂ ਅੰਦਰੀ ਰੋਜ਼ ਹੈ ਜਲਦਾ, ਉਸ ਦੇ ਦਰਦ ਤੇ ਕਿਸੇ ਤੋਂ ਪਾਣੀ ਨਹੀਂ ਪੈਣਾ, ਉਸ ਦੇ ਦਰਦ ਤੇ ਕਿਸੇ ਤੋਂ ਪਾਣੀ ਨਹੀਂ ਪੈਣਾ। ਬੜਾ ਮੁਸ਼ਕਿਲ ਹੁੰਦਾ ਹੈ ਉਦੋਂ ਫੁੱਲਾਂ ਦਾ ਭਾਰ ਸਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਕਿਸੇ ਨੂੰ ਆਪਣਾ ਬਣਾ ਲੈਣਾ, ਫਿਰ ਅਲਵਿਦਾ ਕਹਿਣਾ। ਧੰਨਵਾਦ।